ਦੋਨੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ। ਇਨਕਲਾਬ, ਇਨਕਲਾਬ, ਇਨਕਲਾਬ! ਬੋਲੇ ਸੋ ਨਿਹਾਲ। ਨੂੰ ਸ਼ਿੰਗਾਰੀਏ, ਇੱਥੇ ਹੀ ਰੋਜ਼ਗਾਰ ਮਿਲੇ, ਇੱਥੇ ਹੀ ਕੰਮ ਕਰ ਕਰਕੇ ਸ਼ਾਮ ਨੂੰ ਘਰੇ ਜਾ ਕੇ ਰੋਟੀ ਖਾਈਏ ਆਪਣੇ ਪਰਿਵਾਰ 'ਚ। ਨਹੀਂ ਤਾਂ ਤਰਸਦੇ ਰਹਿੰਦੇ ਆ, ਦੀਵਾਲੀ ਵੇਲੇ ਆਵਾਂਗੇ, ਦੁਸਹਿਰੇ ਵੇਲੇ ਆਵਾਂਗੇ, ਵਿਸਾਖੀ ਵੇਲੇ ਆਵਾਂਗੇ। ਸੋ ਵੀਰੋ, ਮੈਨੂੰ ਉਮੀਦ ਹੈ ਕਿ ਅੰਮ੍ਰਿਤਸਰ ਵਾਲਿਆਂ ਨੂੰ ਪਹਿਲੇ ਵੀ ਬਹੁਤ ਸਾਰਾ ਪਿਆਰ ਦਿੱਤਾ ਹੈ ਔਰ ਜਦੋਂ ਵੀ ਅੰਮ੍ਰਿਤਸਰ ਆਇਆ, ਐਂ ਲੱਗਦਾ ਕਿ ਸ਼ਾਇਦ ਇਦੂੰ ਵੱਧ ਇਕੱਠ ਤਾਂ ਕੀ ਹੋਊਗਾ ਜਾਂ ਇਦੂੰ ਵੱਧ ਪਿਆਰ ਤਾਂ ਕੀ ਹੋਊਗਾ। ਤੁਸੀਂ ਆਪਣਾ ਰਿਕਾਰਡ ਆਪ ਹੀ ਤੋੜ ਲੈਂਦੇ ਹੋ। ਸੋ ਮਾਝੇ ਵਾਲਿਆਂ ਤੇ ਯਕੀਨ ਹੈ ਮੈਨੂੰ। ਸੋ ਮੈਨੂੰ ਉਮੀਦ ਹੈ ਕਿ ਤੁਸੀਂ 21 ਤਰੀਕ ਨੂੰ ਜਿਹੜਾ ਜਿੱਥੇ ਵੀ ਤੁਹਾਡਾ ਵਾਰਡ ਪੈਂਦਾ ਹੈ, ਉੱਥੇ ਤੱਕ ਜਿਹੜਾ ਚੋਣ ਨਿਸ਼ਾਨ ਹੈ ਆਪਣਾ ਝਾੜੂ ਦਾ, ਉਹਦੇ ਤੇ ਤੁਸੀਂ ਬਟਨ ਦੱਬੋਗੇ। ਬਾਕੀ ਤੁਹਾਨੂੰ ਪਤਾ ਮੂਹਰੇ ਅੱਗੇ ਕੌਣ ਹੈ, ਇੱਕ ਤਾਂ ਹੈ ਹੀ ਨਹੀਂ, ਉਹ ਤਾਂ ਪਰਮਾਤਮਾ ਵੱਲੋਂ ਹੀ ਵਿਹਲੇ ਹੋ ਗਏ, ਠੀਕ ਹੈ। ਦੂਜੇ ਆਪਸ 'ਚ ਹੀ ਲੜੀ ਜਾਂਦੇ ਨੇ, ਮੈਂ ਬਣੂ, ਉਹਨੂੰ ਨਹੀਂ ਬਣਨ ਦਿੰਦਾ, ਉਹ ਲੱਤਾਂ ਖਿੱਚੀ ਜਾਂਦੇ ਆਪਸ 'ਚ ਇੱਕ ਦੂਜੇ ਦੀਆਂ। ਸੋ ਆਪਾਂ ਇਹਨਾਂ ਦੀ ਲੜਾਈਆਂ 'ਚ ਕੀ ਪੈ ਕੇ ਦੇਖ ਵੀ ਲਏ, ਨਾਲੇ ਪਰਖ ਵੀ ਲਏ, ਉਹ ਪਰਖਿਆ ਨੂੰ ਕੀ ਪਰਖੀਏ। ਸੋ ਨਵੀਂ ਸੋਚ ਨੂੰ, ਨਵੀਂ ਪਾਰਟੀ ਨੂੰ, ਨਵੇਂ ਖੂਨ ਨੂੰ, ਨਵੇਂ ਵਿਚਾਰਾਂ ਨੂੰ ਮੌਕਾ ਦਿਓ ਔਰ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਦੋ ਲਾ ਦਿਓ, ਤਾਂ ਕਿ ਸਾਨੂੰ ਹੌਸਲਾ ਹੋ ਜੇ ਕਿ ਅੰਮ੍ਰਿਤਸਰ ਵਾਲੇ ਪਾਸੇ ਤਾਂ ਫਿਰ ਮਤਲਬ ਹਾਂ ਹੀ ਸਮਝੀਏ ਫਿਰ, ਹੈਂ। ਦੋਨੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ। ਇਨਕਲਾਬ! ਥੋੜਾ ਜਿਹਾ ਹੋਰ ਉੱਚੀ, ਲਾਹੌਰ ਤੱਕ ਤਾਂ ਜਾਵੇ। ਸ਼ਹੀਦ ਆਜ਼ਮ ਭਗਤ ਸਿੰਘ ਹੋਰੀ ਇੱਥੋਂ ਹੀ, ਆਹੀ ਰੂਟ ਸੀ ਉਹਨਾਂ ਦਾ ਜਦੋਂ ਜਾਂਦੇ ਸੀ ਆਜ਼ਾਦੀ ਵਾਸਤੇ ਲੜਨ, ਇਨਕਲਾਬ ਜਿੰਦਾਬਾਦ ਕਰਦੇ। ਇਨਕਲਾਬ, ਇਨਕਲਾਬ! ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਬਹੁਤ ਬਹੁਤ।
ਨਗਰ ਨਿਗਮ ਦੀ ਚੋਣਾਂ ਨੂੰ ਲੈ ਕੇ ਅੱਜ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਅੰਮ੍ਰਿਤਸਰ ਪਹੁੰਚੇ ਹੋਏ ਨੇ, ਜੋ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਰੋਡ ਸ਼ੋਅ ਨੂੰ ਜਿਹੜਾ ਹੈ ਉਹ ਸੰਬੋਧਨ ਕਰਦੇ ਹੋਏ ਨਜ਼ਰ ਆ ਰਹੇ। ਤੁਸੀਂ ਦੇਖ ਸਕਦੇ ਹੋ ਕਿ ਭਗਵੰਤ ਸਿੰਘ ਮਾਨ ਦਾ ਕਾਫਲਾ ਜਿਹੜਾ ਹੈ ਉਹ ਅਗਾਂਹ ਵੱਲ ਨੂੰ ਜਿਹੜਾ ਹੈ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਭਗਵੰਤ ਮਾਨ ਜਿਹੜੇ ਨੇ ਆਪਣੇ ਸਮਰਥਕਾਂ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਵੱਲੋਂ ਜਿੰਨੇ ਵੀ ਸਰੋਪੇ ਮਿਲ ਰਹੇ ਨੇ ਮੱਥੇ ਨੂੰ ਲਾ ਕੇ ਜਿਹੜੀ ਹੈ ਅਗਾਂਹ ਵੱਲ ਨੂੰ ਜਿਹੜਾ ਹੈ ਉਹ ਵਧਿਆ ਜਾ ਰਿਹਾ, ਤਾਂ ਜੋ ਕਿ ਅਗਲੇ ਰੋਡ ਸ਼ੋਅ ਦੇ ਵਿੱਚ ਉਹ ਪਹੁੰਚ ਸਕਣ। ਦੂਸਰਾ, ਲਗਾਤਾਰ ਹੀ ਪੰਜਾਬ ਦੇ ਵਿੱਚ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਲੈ ਕੇ ਜੇਕਰ ਹੁਲਾਰਾ ਮਿਲ ਸਕੇ। ਅਮਨ ਅਰੋੜਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਕੀ ਕਹਿਣਾ ਉਹਨਾਂ ਦਾ?
ਸਾਡੇ ਐਮਸੀ ਕਾਰਪੋਰੇਸ਼ਨ ਦੀ ਚੋਣ ਨੂੰ ਹੁਲਾਰਾ ਦੇਣ ਦੇ ਲਈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਪਹੁੰਚੇ ਨੇ ਔਰ ਤੁਸੀਂ ਦੇਖ ਰਹੇ ਹੋ ਕਿ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਕਿਹੋ ਜਿਹਾ ਦੀਵਾਲੀ ਵਰਗਾ ਮਾਹੌਲ ਹੈ ਜਿਹੜਾ ਉਹ ਬਣਿਆ ਹੋਇਆ। ਇਹ ਤੋਂ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ 85 ਦੇ 85 ਵਾਰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤਣਗੇ ਔਰ ਸਾਡਾ ਮੇਅਰ ਬਣ ਕੇ ਅਸੀਂ ਫਿਰ ਅੰਮ੍ਰਿਤਸਰ ਨੂੰ ਵੱਡੇ ਪੱਧਰ ਦੇ ਉੱਪਰ ਵਿਕਾਸ ਦੀਆਂ ਲੀਹਾਂ ਤੇ ਤੋਰਾਂਗੇ।
ਅਮਨ ਜੀ, ਅੱਜ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਨਜ਼ਰ ਨਹੀਂ ਆਏ, ਕੀ ਕਹਿਣਾ ਚਾਹੋਗੇ? ਕੁੰਵਰ ਨਜ਼ਰ ਨਹੀਂ ਆਏ। ਕੁੰਵਰ ਵਿਜੇ ਪ੍ਰਤਾਪ ਸਿੰਘ ਨਜ਼ਰ ਨਹੀਂ ਆਏ, ਉਸ ਤੋਂ ਸਵਾਲਾਂ ਤੋਂ ਭੱਜਦੇ ਹੋਏ ਨਜ਼ਰ ਆਏ। ਇੱਕ ਵਾਰ ਫਿਰ ਤੋਂ ਅਮਨ ਅਰੋੜਾ, ਕਿਉਂਕਿ ਲਗਾਤਾਰ ਹੀ ਜੋ ਗੱਲ ਕੀਤੀ ਜਾ ਰਹੀ ਸੀਗੀ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਨੇ ਨਾਰਾਜ਼ ਚੱਲਦੇ ਆਏ ਨੇ। ਕੁਲਦੀਪ ਸਿੰਘ
ਬਾਕੀ ਨਜ਼ਰ ਆਏ ਕਿ ਨਹੀਂ? ਜਿਹੜੇ ਨਜ਼ਰ ਆਏ ਉਹਨਾਂ ਦੀ ਗੱਲ ਕਰੋ ਤੁਸੀਂ, ਜਿਹੜੇ ਨਜ਼ਰ ਨਹੀਂ ਆਉਂਦੇ ਉਹਨਾਂ ਦੀ ਗੱਲ ਨਹੀਂ ਕਰੀਦੀ।
ਲੇਕਿਨ ਧਾਰੀਵਾਲ ਸਾਹਿਬ,
ਹਾਂ, 22 ਤਰੀਕ ਨੂੰ, 22 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣ ਰਿਹਾ। 22 ਤਰੀਕ ਨੂੰ ਆਮ ਆਦਮੀ ਪਾਰਟੀ ਦਾ ਮੇਅਰ ਬਣ ਰਿਹਾ, ਬਸ ਨੋਟ ਕਰ।
ਲੇਕਿਨ ਧਾਰੀਵਾਲ ਸਾਹਿਬ, ਕਿਸਾਨ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਰੈਲੀਆਂ ਦੇ ਵਿੱਚ ਰੁੱਝੀ ਹੋਈ, ਸਾਡੇ ਕੋਲ ਕੋਈ ਪਹੁੰਚ ਨਹੀਂ ਪਾ ਰਿਹਾ, ਕੀ ਕਹਿਣਾ ਚਾਹੋਗੇ ਇਸ ਮਾਮਲੇ 'ਚ?
ਬਿਲਕੁਲ ਪਹੁੰਚ ਰਹੇ ਹਾਂ, ਅਸੀਂ ਕਿਸਾਨਾਂ ਦੇ ਨਾਲ ਆ, ਚਟਾਨ ਦੀ ਤਰ੍ਹਾਂ ਨਾਲ ਆ। ਅਸੀਂ ਕਹਿ ਚੁੱਕੇ ਹਾਂ, ਜੇ ਡੱਲੇਵਾਲ ਸਾਹਿਬ ਦੀ ਜਾਨ ਨੂੰ ਕੁਝ ਹੋਇਆ, ਕੇਂਦਰ ਸਰਕਾਰ ਜ਼ਿੰਮੇਵਾਰ ਆ। ਕੇਂਦਰ ਨੂੰ ਚਾਹੀਦਾ ਕਿ ਕਿਸਾਨਾਂ ਦੀਆਂ ਮੰਗਾਂ ਤੁਰੰਤ ਮੰਨਣ ਤੇ ਉਹਨਾਂ ਦਾ ਮਰਨ ਵਰਤ ਜਿਹੜਾ ਉਹਨੂੰ ਤੁੜਵਾਉਣ, ਉਹਨਾਂ ਦੀਆਂ ਪਹਿਲਾਂ ਮੰਗਾਂ ਮੰਨਣ।
ਜੀ।
ਅਸੀਂ ਕੇਂਦਰ ਸਰਕਾਰ ਨੂੰ ਕਹਿ ਰਹੇ ਬਾਰ-ਬਾਰ।
ਲੇਕਿਨ ਕਈ ਜਿਹੜੇ ਨੌਜਵਾਨ ਸੀਗੇ ਜਿਹੜੇ ਬਾਗੀ ਹੋਏ, ਉਹਨਾਂ ਮਨਾ ਲਿਆ ਜੀ? ਕਿਉਂਕਿ ਪਿਛਲੇ ਵਾਰੀ ਤੁਸੀਂ ਜਦ ਮਨਾਉਂਦੇ ਹੋਏ ਨਜ਼ਰ ਆਏ ਸੀਗੇ, ਅਮਨ ਅਰੋੜਾ ਵੀ ਪਹੁੰਚੇ ਸੀ ਘਰਾਂ ਦੇ ਵਿੱਚ, ਕਿਹਨਾਂ ਮਨਾਇਆ ਗਿਆ ਜੀ?
ਆਪਾਂ ਸਾਰੇ ਮਨਾ ਲਏ, ਜਿਹੜੇ ਪਾਰਟੀ ਨਾਲ ਸਾਡੇ ਸਾਥੀ ਸੀਗੇ, ਸਾਰੇ ਪਾਰਟੀ ਦੀ ਮੁੱਖਤਾ ਰਚਦੇ, ਸਾਰੇ ਕੰਮ ਕਰ ਰਹੇ ਔਰ ਸਾਰਿਆਂ ਨੇ ਰਲ ਕੇ ਜਿਹੜਾ 22 ਤਰੀਕ ਨੂੰ ਮਤਲਬ ਜਿਹੜਾ ਅੰਮ੍ਰਿਤਸਰ ਦੇ ਵਿੱਚ ਆਪ ਦਾ ਮੇਅਰ ਬਣਾਉਣਾ ਬਸ।
ਜੀ ਬਿਲਕੁਲ ਬਿਲਕੁਲ। ਸੋ ਅੰਮ੍ਰਿਤਸਰ ਦਾ ਮੇਅਰ ਜਿਹੜਾ ਹੈ ਉਹ ਬਣੇਗਾ। ਲਾਲਜੀਤ ਭੁੱਲਰ ਜਿਹੜੇ ਨੇ ਉਹ ਵੀ ਮੌਜੂਦ ਨੇ। ਸੋ ਲਾਲਜੀਤ ਭੁੱਲਰ ਜਿਹੜੇ ਨੇ ਉਹ ਵੀ ਮੌਜੂਦ ਨੇ। ਲਾਲਜੀਤ ਭੁੱਲਰ ਹੋਣਾਂ ਨਾਲ ਵੀ ਗੱਲਬਾਤ ਜਿਹੜੀ ਹੈ ਉਹ ਜ਼ਰੂਰ ਕੀਤੀ ਜਾਏਗੀ। ਲੇਕਿਨ ਲਗਾਤਾਰ ਹੀ ਭੁੱਲਰ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਅੰਮ੍ਰਿਤਸਰ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ, ਔਰ ਕਿਸ ਤਰ੍ਹਾਂ ਦਾ ਮਾਹੌਲ ਨਜ਼ਰ ਆ ਰਿਹਾ ਜੀ?
ਮਾਹੌਲ ਤੁਸੀਂ ਵੇਖਿਆ ਹੀ ਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੱਡਾ ਇਕੱਠ, ਸਰਦਾਰ ਭਗਵੰਤ ਸਿੰਘ ਮਾਨ ਦੀ ਇੱਕ ਝਲਕ ਪਾਉਣ ਨੂੰ ਵਰਕਰ, ਵਲੰਟੀਅਰ, ਵੋਟਰ ਸਪੋਰਟਰ ਇੱਥੇ ਕਾਹਲੇ ਸੀ ਤੇ ਵੱਡਾ ਇਕੱਠ ਆ।
ਜੀ।
ਲੋਕ ਫਤਵਾ ਦੇਣਗੇ, ਐਰਕਾ ਮੇਅਰ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਅੰਮ੍ਰਿਤਸਰ ਦਾ ਬਣੂਗਾ। ਤੇ
ਲੇਕਿਨ ਭੁੱਲਰ ਸਾਹਿਬ, ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਨਾਰਾਜ਼ਗੀ ਕਿਤੇ ਨਾ ਕਿਤੇ ਖਲਦੀ ਨਜ਼ਰ ਨਹੀਂ ਆ ਰਹੀ, ਕੁੰਵਰ ਵਿਜੇ ਪ੍ਰਤਾਪ ਸਿੰਘ ਨਜ਼ਰ ਨਹੀਂ ਆ ਰਹੇ ਕਿਸੇ ਵੀ ਜਗ੍ਹਾ ਦੇ ਉੱਤੇ।
ਵੇਖੋ, ਮੈਂ ਇਕੱਲੀ ਕੁੰਵਰ ਵਿਜੇ ਪ੍ਰਤਾਪ ਜੀ ਦੀ ਗੱਲ ਨਹੀਂ ਕਰਦਾ, ਕੋਈ ਵੀ ਪਾਰਟੀ ਆ ਭਾਵੇਂ। ਵੇਖੋ, ਕੈਪਟਨ ਅਮਰਿੰਦਰ ਸਿੰਘ ਦਾ ਭਰਾ ਮਾਲਵਿੰਦਰ ਸਿੰਘ ਅਕਾਲੀ ਦਲ 'ਚ ਚਲ ਗਿਆ ਸੀ ਤੇ ਉੱਥੇ ਉਹਦਾ ਕੁਝ ਵੀ ਨਹੀਂ ਵਟਿਆ ਗਿਆ, ਫੇਰ ਉਹਨੂੰ ਵਾਪਸ ਆਪਦੇ ਘਰੇ ਆਉਣਾ ਪਿਆ ਸੀ। ਹਮੇਸ਼ਾ ਜਿਹੜਾ ਲੀਡਰ ਹੈ ਨਾ, ਉਹਦੀ ਗੱਲ ਪਾਰਟੀ ਦਾ ਸਿਰ ਤੇ ਹੱਥ ਹੋਵੇ, ਸਰਕਾਰ ਦਾ ਸਿਰ ਤੇ ਹੱਥ ਹੋਵੇ, ਫੇਰ ਹੀ ਗੱਲ ਬਣਦੀ। ਜਿਹੜੇ ਆਜ਼ਾਦ ਉਮੀਦਵਾਰ ਖਲੋਤੇ ਆ ਨਾ, ਉਹਨਾਂ ਦਾ ਕੁਝ ਨਹੀਂ ਬਣਨਾ। ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਲੋਕਾਂ ਨੇ ਜਿਤਾਉਣਾ। ਲੋਕਾਂ ਕਾਉਂਸਲਰ ਆਮ ਆਦਮੀ ਪਾਰਟੀ ਦੇ ਬਣਾਉਣੇ ਆ ਜਿਨ੍ਹਾਂ ਨੇ ਵਿਕਾਸ ਕਰਾਉਣਾ ਹੈ।
ਲੇਕਿਨ kejriwal ਸਾਹਿਬ 2022 ਚ ਕਹਿੰਦੇ ਸੀਗੇ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਕਰਕੇ ਹੀ ਅਸੀਂ ਬਹੁਤ ਜ਼ਿਆਦਾ ਸੱਤਾ ਚ ਆਏ ਆ, ਕੀ ਲੱਗਦਾ ਕਿ ਉਹ ਸੈਟਬੈਕ ਲੱਗੇਗਾ ਜੇ 27 ਦੇ ਵਿੱਚ ਜੇਕਰ ਉਹ ਬਾਗੀ ਸੁਰ ਇੱਥੇ ਰੱਖਦੇ ਨੇ ਤਾਂ?
ਵੇਖੋ, ਮੈਂ ਪਹਿਲਾਂ ਹੀ ਕਿਹਾ, ਪਾਰਟੀ ਨਾਲ ਖੇਡ ਹੁੰਦੀ ਆ, ਪਾਰਟੀ ਨਾਲ ਹੀ ਬੰਦਾ ਲੀਡਰ ਹੁੰਦਾ, ਪਾਰਟੀ ਨਾਲ ਹੀ ਬੰਦਾ MLA ਬਣਦਾ, ਪਾਰਟੀ ਨਾਲ ਹੀ ਬੰਦਾ ਮੰਤਰੀ ਬਣਦਾ।
ਭੁੱਲਰ ਸਾਹਿਬ,
ਪਾਰਟੀ ਦਾ ਸਿਰ ਤੇ ਹੱਥ ਹੋਵੇ ਫੇਰ ਹੀ ਸਾਰਾ ਕੁਝ ਬਣਦਾ। ਪਾਰਟੀ ਦਾ ਜਦੋਂ ਹੱਥ ਪਿੱਛੇ ਹੋ ਜਾਏ ਨਾ ਤੇ ਬੰਦਾ ਖਤਮ ਹੋ ਜਾਂਦਾ ਆ।
ਭੁੱਲਰ ਸਾਹਿਬ ਤੁਸੀਂ ਜੀ ਜੀ
ਮਨਪ੍ਰੀਤ ਬਾਦਲ ਵੇਖ ਲਓ, ਕਿੱਡਾ ਵੱਡਾ ਲੀਡਰ ਸੀ, ਖਜ਼ਾਨਾ ਮੰਤਰੀ ਰਿਹਾ, ਕਿੰਨੀ ਵਾਰ ਵਜ਼ੀਰ ਰਿਹਾ, ਤੇ ਜਿੱਦਣ ਉਹਨੇ ਆਪਦੀ ਪਾਰਟੀ ਬਣਾ ਲਈ ਉਦਣ ਉੱਡ ਗਿਆ, ਮੁੜ ਕੇ ਕਾਂਗਰਸ 'ਚ ਵੜ ਗਿਆ, ਉਦੋਂ ਉਹਦਾ ਖਤਮ ਹੋ ਗਿਆ।
ਜੀ
ਹੁਣ BJP 'ਚ ਗਿਆ, 12,000 ਵੋਟ ਪਈ ਆ।
ਹਾਂ
ਕਿਹਦੇ ਨਾਲ ਗੱਲ ਸੀ? ਪ੍ਰਕਾਸ਼ ਸਿੰਘ ਬਾਦਲ ਨਾਲ, ਤੇ ਜਿਹੜਾ ਤੱਕੜੀ ਵਾਲਾ ਸਿਰ ਤੇ ਹੱਥ ਸੀ।
ਜੀ।
ਜਦੋਂ ਬੰਦੇ ਦੇ ਸਿਰ ਤੋਂ ਹੱਥ ਪਾਸੇ ਹੋ ਜੇ ਫਿਰ ਸਾਰਾ ਕੁਝ ਖਤਮ ਹੋ ਜਾਂਦਾ।
ਭੁੱਲਰ ਸਾਹਿਬ, ਤੁਸੀਂ ਟਰਾਂਸਪੋਰਟ ਮੰਤਰੀ ਵੀ ਹੋ, ਇੱਕ ਬੱਸ PRTC ਦੀ ਚੋਰੀ ਹੁੰਦੀ ਹੈ, ਉਹ ਬਰਾਮਦ ਹੁੰਦੀ ਹੈ, ਕਿਸ ਤਰ੍ਹਾਂ ਦੇਖਦੇ ਹੋ? ਹੁਣ ਤੇ ਬੱਸਾਂ ਚੋਰੀ ਹੋਣੀਆਂ ਸ਼ੁਰੂ ਹੋ ਗਈਆਂ ਨੇ ਪੰਜਾਬ 'ਚ, ਕਿਸ ਤਰ੍ਹਾਂ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ?
ਵੇਖੋ, ਹਾਲਾਤ ਸਾਰੇ ਵਧੀਆ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਉਹ ਬੰਦਾ ਸ਼ਰਾਰਤੀ ਅਨਸਰ ਹੀ ਕੋਈ, ਉਸੇ ਵੇਲੇ ਉਹਨੂੰ ਕਾਬੂ ਕਰ ਲਿਆ, ਕੋਈ ਏਡੀ ਵੱਡੀ ਗੱਲ ਨਹੀਂ ਗੀ। ਉਹਨੂੰ ਪਰਚਾ ਵੀ ਦਰਜ ਕੀਤਾ, ਕੋਈ ਇਹੋ ਜਿਹੀ ਬੱਸ ਚੋਰੀ ਕਰਕੇ।
ਕਿਸਾਨੀ ਅੰਦੋਲਨ ਨੂੰ ਲੈ ਕੇ ਕਿਸਾਨ ਬੜੇ ਹੁਣ ਤੁਹਾਡੇ ਤੇ ਤੱਤੇ ਵੀ ਨਜ਼ਰ ਆ ਰਹੇ ਨੇ, ਉਹ ਕਹਿ ਰਹੇ ਨੇ ਕਿ ਸਾਡੇ ਕੋਲ ਪਹੁੰਚ ਨਹੀਂ ਪਾ ਰਹੇ, ਰੈਲੀਆਂ ਕਰੀ ਜਾਂਦੇ ਨੇ, ਰੋਡ ਸ਼ੋਅ ਕਰੀ ਜਾ ਰਹੇ ਨੇ, ਸਾਡੇ ਕੋਲ ਨਹੀਂ ਪਹੁੰਚ ਪਾ ਰਹੇ। ਡੱਲੇਵਾਲ ਸਾਹਿਬ ਨੂੰ ਕੁਝ ਵੀ ਹੋ ਗਿਆ ਪੰਜਾਬ ਸਰਕਾਰ ਜ਼ਿੰਮੇਵਾਰ ਤੇ ਹੋਏਗੀ ਹੋਏਗੀ, ਨਾਲ ਸੈਂਟਰ ਸਰਕਾਰ ਵੀ ਜ਼ਿੰਮੇਵਾਰ ਹੋਏਗੀ।
ਵੇਖੋ, ਜਿਹੜਾ ਇਹ ਡੱਲੇਵਾਲ ਸਾਹਿਬ ਬੈਠੇ ਆ ਭੁੱਖ ਹੜਤਾਲ ਤੇ, ਜਿਹੜਾ ਜੋ ਵੀ ਆ, ਇਹ ਇਕੱਲੇ ਆਪਦੇ ਲਈ ਨਹੀਂ ਬੈਠੇ, ਇਹ ਪੰਜਾਬ ਦੀ ਖਾਤਰ, ਸਾਡੀ ਪੰਜਾਬੀਅਤ ਦੀ ਖਾਤਰ, ਕਿਸਾਨੀ ਦੀ ਖਾਤਰ ਬੈਠੇ ਆ। ਅਸੀਂ ਡੱਲੇਵਾਲ ਸਾਹਿਬ ਦੇ ਕਿਸਾਨਾਂ ਦੇ ਨਾਲ ਆ। ਕਿਸਾਨਾਂ ਦੀ ਇਹ ਜਿਹੜੀ ਹੋਂਦ ਦੀ ਲੜਾਈ ਆ, ਉਹਦੇ ਵਿੱਚ ਅਸੀਂ ਅੱਗੇ ਲਾ ਕੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਵੇਖੋ, ਅਸੀਂ ਕਿਸਾਨ ਪਹਿਲਾਂ, ਮੈਂ ਆਪ ਕਿਸਾਨ ਆ, ਪਹਿਲਾਂ ਮੈਂ ਕਿਸਾਨ ਆ ਤੇ ਉਹਦੇ ਬਾਅਦ ਪੋਲੀਟਿਕਸ ਜਿਹੜੀ ਸਾਡੀ ਹੁੰਦੀ ਆ ਉਹ ਬਾਅਦ 'ਚ ਆ।
ਜੀ
ਪੋਲੀਟੀਸ਼ਨ ਮੈਂ ਬਾਅਦ 'ਚ ਆ, ਪਹਿਲਾਂ ਮੈਂ ਕਿਸਾਨ ਆ। ਤੇ ਕਿਸਾਨੀ ਲੜਾਈ ਕੀ ਆ? MSP ਦੀ।
ਜੀ।
ਇਹ ਮੋਦੀ ਨੇ ਜਿਹੜੇ ਤਿੰਨ ਕਾਲੇ ਕਾਨੂੰਨ ਥੋਪੇ ਸੀ, ਉਹ ਪਹਿਲਾਂ ਇਹਨੇ ਖਤਮ ਕਰਤੇ, ਹੁਣ ਫੇਰ ਉਹਨਾਂ ਨੂੰ ਤੋੜ ਮੋੜ ਕੇ ਉਹੀ ਪੇਸ਼ ਕਰ ਰਿਹਾ। ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ, ਵਪਾਰੀ, ਆੜ੍ਹਤੀਏ, ਮਜ਼ਦੂਰ ਸਾਰੇ ਇੱਕ ਮੁੱਠ ਨੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਆ। ਮੋਦੀ ਨੂੰ ਫੇਰ ਝੁਕਣਾ ਪੈਣਾ ਤੇ ਫੇਰ ਇੱਥੇ MSP ਜਿਹੜੀ ਆ ਉਹ ਦੇਣੀ ਪੈਣੀ ਆ।
ਇਹ ਕਿਸਾਨ ਦਾ ਪੁੱਤ 22 ਤਰੀਕ ਨੂੰ ਹੋਏਗਾ ਜੀ ਧਰਨੇ ਤੇ, ਜੇ ਇਲੈਕਸ਼ਨ ਖਤਮ ਹੁੰਦੀ ਹੈ ਜੀ?
ਵੇਖੋ, ਮੈਂ ਤੇ ਤੁਹਾਨੂੰ ਪਹਿਲਾਂ ਕਿਹਾ ਮੈਂ ਕਿਸਾਨ ਦਾ ਪੁੱਤ ਆ, ਕਿਸਾਨੀ ਮੇਰੇ ਲਈ ਪਹਿਲਾਂ ਆ। ਮੈਂ ਡੱਲੇਵਾਲ ਸਾਹਿਬ ਦੇ, ਪੰਜਾਬ ਦੇ ਹਰ ਕਿਸਾਨ ਦੇ ਨਾਲ ਆ ਤੇ ਜਿੱਥੇ ਵੀ ਲੋੜ ਪਊਗੀ ਅੱਗੇ ਹੋ ਕੇ ਡਟਾਂਗੇ।
ਬਿਲਕੁਲ ਬਿਲਕੁਲ। ਇਹ ਸਨ ਲਾਲਜੀਤ ਸਿੰਘ ਭੁੱਲਰ ਜਿਹੜੇ ਨੇ, ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਉਹ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਪਏਗੀ ਉਸ ਨੂੰ ਨਾਲ ਲੈ ਕੇ ਜਿਹੜਾ ਹੈ ਜ਼ਰੂਰ ਦੇਖਣ ਨੂੰ ਮਿਲੇਗਾ। ਲੇਕਿਨ ਕਿਤੇ ਨਾ ਕਿਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਨਾਰਾਜ਼ਗੀ ਜਿਹੜੀ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਖਲਦੀ ਹੋਈ ਨਜ਼ਰ ਆ ਰਹੀ ਹੈ। ਤੇ ਨਾਲ ਹੀ ਇਹ ਵੀ ਗੱਲ ਕਹੀ ਜਾ ਰਹੀ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਅਗਰ ਬਾਗੀ ਹੁੰਦੇ ਨੇ ਤਾਂ ਜੋ ਵੀ ਹਾਲਾਤ ਦੂਸਰੇ ਲੀਡਰਾਂ ਦਾ ਹੋਇਆ ਉਸੇ ਤਰ੍ਹਾਂ ਦਾ ਹੀ ਹਾਲਾਤ ਜਿਹੜੇ ਨੇ ਉਹ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਨਜ਼ਰ ਆਉਣਗੇ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ, ਜਦੋਂ ਅਮਨ ਅਰੋੜਾ ਹੋਣਾ ਕੋ ਇਹ ਸਵਾਲ ਪੁੱਛੇ ਗਏ ਤਾਂ ਉਹਨਾਂ ਵੱਲੋਂ ਇਸ ਤੋਂ ਜ਼ਰੂਰ ਕਿਨਾਰਾ ਜਿਹੜਾ ਹੈ ਉਹ ਕਰਦੇ ਹੋਏ ਨਜ਼ਰ ਆਏ। ਲੇਕਿਨ ਲਾਲਜੀਤ ਸਿੰਘ ਭੁੱਲਰ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜੋ ਪਾਰਟੀਆਂ ਦੇ ਹੱਥ ਹੁੰਦੇ ਨੇ ਉਸੇ ਕਰਕੇ ਹੀ ਲੀਡਰ ਹੁੰਦੇ ਨੇ, ਜੇਕਰ ਲੀਡਰਾਂ ਦੇ ਉੱਤੋਂ ਪਾਰਟੀ ਹੱਥ ਚੁੱਕ ਲਵੇ ਤਾਂ ਉਹਨਾਂ ਦਾ ਕੁਝ ਵੀ ਨਹੀਂ ਬਚਦਾ। ਔਰ ਲਾਲਜੀਤ ਸਿੰਘ ਭੁੱਲਰ ਦਾ ਸਾਫ਼ ਕਹਿਣਾ ਹੈ ਕਿ ਕਿਸਾਨੀ ਅੰਦੋਲਨ ਨੂੰ ਲੈ ਕੇ ਉਹ ਖੁਦ ਵੀ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਸ ਨਾਲ ਮੌਜੂਦ ਰਹਿਣਗੇ।